Sankat mochan channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੰਤਿਮ ਸਮੇਂ 'ਚ ਇਹ ਦੋ ਸ਼ਬਦਾਂ ਦਾ ਜਾਪ ਦੱਸਿਆ ਜੋ ਵਾਰੇ ਨਿਆਰੇ ਸਾਡੇ ਕਰ ਦੇਗਾ। ਇਸ ਬਾਰੇ ਆਪਾਂ ਬੇਨਤੀਆਂ ਥੋੜੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਸਾਰੇ ਜਾਣਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਬਚਨਾਂ ਦੇ ਨਾਲ ਹਰ ਇੱਕ ਦਾ ਪਾਰ ਉਤਾਰਾ ਹੋ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਾਗਤ ਜੋਤ ਦਸ ਗੁਰਾਂ ਦੀ ਪਾਵਨ ਬਾਣੀ ਦਾ ਜਾਪ ਕੀਤਿਆਂ ਹਰ ਕਿਸੇ ਦਾ ਭਲਾ ਹੋ ਜਾਂਦਾ ਹੈ। ਤੇ ਪਿਆਰਿਓ, ਇਸ ਪਾਵਨ ਬਾਣੀ ਦੇ ਵਿੱਚ ਇੰਨੀ ਵੱਡੀ ਤਾਕਤ ਹੈ, ਇੰਨੀ ਵੱਡੀ ਸਮਰੱਥਾ ਹੈ, ਤੋ ਸਾਧ ਸੰਗਤ ਜੋ ਮਰਜ਼ੀ ਆਪਾਂ ਮੰਗ ਲਈਏ ਤੇ ਸਤਿਗੁਰੂ ਜੀ ਸਾਡੀ ਮੁਰਾਦ ਜ਼ਰੂਰ ਪੂਰੀ ਕਰਨਗੇ। ਸਾਧ ਸੰਗਤ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੱਲ ਸਾਨੂੰ ਪਹਿਲਾਂ ਹੀ ਦੱਸ ਦਿੱਤੀ, ਪਹਿਲਾਂ ਹੀ ਰਿਅਲਾਈਜ਼ ਕਰਵਾ ਦਿੱਤੀ ਸੀ। ਸਤਿਗੁਰ ਕਹਿੰਦੇ ਵੀ ਜਦੋਂ ਵੀ ਗੁਰੂ ਤੋਂ ਮੰਗਣਾ ਹੈ, ਮੰਗਣਾ ਹਰ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਸਤਿਗੁਰ ਕਹਿੰਦੇ ਕੀ ਮੰਗੀਏ? ਗੁਰੂ ਤੋਂ ਗੁਰੂ ਦਾ ਨਾਮ ਮੰਗੀਏ ਤੇ ਸਤਿਗੁਰੂ ਕਹਿੰਦੇ ਵੀ ਫੇਰ ਕਿਰਪਾ ਹੁੰਦੀ ਹੈ। ਗੁਰੂ ਤੋਂ ਗੁਰੂ ਦਾ ਨਾਮ ਮੰਗ ਲਈਏ ਤੇ ਬਾਕੀ ਚੀਜ਼ਾਂ ਆ ਪਦਾਰਥ ਸਾਰੇ ਜਿਹੜੇ ਨੇ ਆਪਣੇ ਆਪ ਮਿਲ ਜਾਂਦੇ ਨੇ। ਸੋ ਸਾਧ ਸੰਗਤ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਸਤਿਗੁਰ ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ ਰਾਖੀ ਮੇਰੀ। ਜਿਹੜਾ ਕੱਲ ਨੂੰ ਰੱਖਣ ਵਾਲਾ ਹੈ ਉਹ ਗੁਰੂ ਨਾਨਕ ਹੈ, ਗੁਰੂ ਨਾਨਕ ਦੀ ਬਾਣੀ ਹੈ। ਤੇ ਪਿਆਰਿਓ, ਜਿਹਨੇ ਬਾਣੀ ਨੂੰ ਜਪ ਲਿਆ, ਆਪਣੇ ਹਿਰਦੇ ਰੂਪ ਘਰ ਦੇ ਵਿੱਚ ਵਸਾ ਲਿਆ, ਤੇ ਸਤਿਗੁਰਾਂ ਤੋਂ ਉਹਨੇ ਹਰ ਇੱਕ ਚੀਜ਼, ਹਰ ਇੱਕ ਵਸਤੂ ਨੂੰ ਪ੍ਰਾਪਤ ਕੀਤਾ ਹੈ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਬੇਨਤੀ ਕਰ ਦੇਵਾਂ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਇਹ ਸਮਰੱਥਾ ਹੈ, ਗੁਰੂ ਦੀ ਪਾਵਨ ਬਾਣੀ ਵਿੱਚ ਇਹ ਕਿਰਪਾ, ਇਹ ਰਹਿਮਤ ਹੈ ਪਿਆਰਿਓ, ਜਿਹੜਾ ਗੁਰੂ ਦਾ ਹੋ ਜਾਏ ਸਤਿਗੁਰੂ ਜੀ ਉਹਨੂੰ ਹਰ ਇੱਕ ਚੀਜ਼ ਵਸਤੂ ਜਿਹੜੀ ਹੈ ਉਹ ਦੇ ਦਿੰਦੇ ਨੇ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਚੀਜ਼ ਮੰਗੀਏ ਗੁਰੂ ਤੋਂ ਤੇ ਮੈਂ ਕਹਿਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੰਨੀ ਵੱਡੀ ਕਿਰਪਾ ਕਰਨਗੇ, ਇੰਨੀ ਵੱਡੀ ਰਹਿਮਤ ਕਰਨਗੇ ਤੇ ਪਿਆਰਿਓ ਮੈਂ ਕਹਿਣਾ ਸਾਰੇ ਮਨ ਦੀ ਭੁੱਖ ਜਿਹੜੀ ਹੈ ਉਹ ਉਤਰ ਜਾਏਗੀ, ਸਾਰੀਆਂ ਭੁੱਖਾਂ ਉਤਰ ਜਾਂਦੀਆਂ ਨੇ। ਜਦੋਂ ਮਨ ਤ੍ਰਿਪਤ ਹੋ ਜਾਵੇ, ਜਦੋਂ ਮਨ ਤ੍ਰਿਪਤੀ ਦੇ ਵਿੱਚ ਆ ਜਾਏ ਤੇ ਪਿਆਰਿਓ ਮੈਂ ਕਹਣਾ ਫਿਰ ਗੁਰੂ ਤੋਂ ਕੁਝ ਮੰਗਣ ਦੀ ਲੋੜ ਨਹੀਂ, ਫਿਰ ਜ਼ੁਬਾਨ ਬੰਦ ਹੋ ਜਾਂਦੀ ਹੈ। ਬੰਦਾ ਸੋਚ ਕੇ ਬਹੁਤ ਕੁਝ ਆਉਂਦਾ ਹੈ ਕਿ ਆਹ ਵੀ ਮੰਗਣਾ ਗੁਰੂ ਤੋਂ, ਆਹ ਵੀ ਮੰਗਣਾ, ਤੇ ਜਦੋਂ ਗੁਰੂ ਕੋਲੇ ਆ ਜਾਂਦਾ ਤੇ ਫਿਰ ਅੱਥਰੂ ਭਰ ਜਾਂਦੇ ਨੇ, ਬੁੱਲ ਫਰਕਦੇ ਨੇ ਤੇ ਸਾਧ ਸੰਗਤ ਜ਼ੁਬਾਨ ਤੋਂ ਬੋਲਿਆ ਕੁਝ ਨਹੀਂ ਜਾਂਦਾ, ਫਿਰ ਹੱਥ ਜੋੜ ਕੇ ਖਲੋ ਜਾਂਦਾ। ਫਿਰ ਮਨ ਦੀ ਜਿਹੜੀ ਭਾਵਨਾ ਹੁੰਦੀ ਹੈ ਨਾ, ਉਹ ਕੇਵਲ ਸਿੱਧੀ ਗੁਰੂ ਨਾਲ ਜੁੜ ਜਾਂਦੀ ਹੈ ਤੇ ਪਿਆਰਿਓ ਫਿਰ ਮੰਗਿਆ ਨਹੀਂ ਜਾਂਦਾ, ਜ਼ੁਬਾਨ ਤੋਂ ਜ਼ੁਬਾਨ ਬੰਦ ਹੋ ਜਾਂਦੀ ਹੈ, ਫਿਰ ਮਨ ਨਾਲ ਸਿੱਧੀ ਗੱਲਬਾਤ ਹੁੰਦੀ ਹੈ ਗੁਰੂ ਦੇ ਨਾਲ ਤੇ ਸਾਧ ਸੰਗਤ ਫਿਰ ਸਤਿਗੁਰੂ ਸਮਝ ਜਾਂਦੇ ਨੇ ਕਿ ਆਖਿਰ ਕੀ ਚਾਹੀਦਾ ਹੈ। ਹੁਣ ਵੈਰਾਗ ਵਿੱਚ ਆ ਗਿਆ, ਵੈਰਾਗ ਦੇ ਘਰ ਵਿੱਚ ਆ ਗਿਆ। ਜਦੋਂ ਵੈਰਾਗ ਦੇ ਘਰ ਦੇ ਵਿੱਚ ਆ ਜਾਏ ਤੇ ਸਾਧ ਸੰਗਤ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰ ਦਿੰਦੇ ਨੇ। ਸਮਝੀਏ ਇਸ ਚੀਜ਼ ਨੂੰ। ਸੋ ਅੱਜ ਹੀ ਆਪਾਂ ਪਹਿਰਾ ਦਈਏ ਇਹਨਾਂ ਚੀਜ਼ਾਂ ਤੇ। ਮੰਗਣਾ ਹਰ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਇਹ ਚੀਜ਼ ਗੁਰੂ ਤੋਂ ਮੰਗੀਏ, ਸਤਿਗੁਰੂ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।